ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਮੇਰੇ YouTube channel ਦੇ ਉੱਤੇ। ਤੇ ਸੌਰੀ, ਮਾਫੀ ਚਾਹੂੰਗਾ ਕਿ ਇਹ ਜਿਹੜੀ ਵੀਡੀਓ ਮੈਂ ਸਵੇਰੇ ਪਾਈ ਸੀ ਨਾ, ਮੈਨੂੰ ਡਿਲੀਟ ਕਰਨੀ ਪੈ ਗਈ ਆ। ਤੇ ਡਿਲੀਟ ਇਹ ਕਰਕੇ ਕਰਨੀ ਪੈ ਗਈ ਹੈ ਕਿ ਇਹਦੇ ਵਿੱਚ ਨਾ ਆਟੋ ਜਨਰੇਟ ਹੋ ਗਈ ਆ ਦੂਜੀ ਉਹ ਲੈਂਗੁਏਜ, ਉਹ ਇੰਗਲਿਸ਼ ਦੇ ਵਿੱਚ ਹੋ ਗਈ ਕਿਤੇ। ਤੇ ਮੈਨੂੰ ਨਾ ਭੈਣਾਂ ਦੇ ਮੈਸੇਜ ਆਉਣ ਲੱਗ ਪਏ, ਕਹਿੰਦੇ ਭਾਜੀ ਅੱਜ ਤੁਸੀਂ ਵੀਡੀਓ ਇੰਗਲਿਸ਼ 'ਚ ਪਾਤੀ ਆ। ਤੇ ਮੈਂ ਸੋਚੀ ਜਿਹਾ ਪੈ ਗਿਆ, ਮੈਂ ਧਿਆਨ ਨਹੀਂ ਦਿੱਤਾ ਵੀਡੀਓ ਦੇ ਵਿੱਚ। ਅਸਲ 'ਚ ਪਾ ਕੇ ਵੀਡੀਓ ਮੈਂ ਅਪਲੋਡ ਕਰਕੇ ਮੈਂ ਚੱਲ ਗਿਆ, ਕੰਮ ਕਿਤੇ ਜਾਣਾ ਸੀਗਾ ਉਧਰ ਨੂੰ। ਤੇ ਮੈਨੂੰ ਮੈਸੇਜ ਆਉਣੇ ਸ਼ੁਰੂ ਹੋ ਗਏ ਪੈਂਦੇ। ਪਹਿਲਾਂ ਤਾਂ ਚਲੋ ਸੂਟਾਂ ਦੇ ਆਰਡਰ ਵੀ ਆ ਗਏ ਵਿੱਚ ਹੀ, ਉਸੇ ਵੀਡੀਓ 'ਚ ਆ ਗਏ ਆ। ਫਿਰ ਉਸ ਤੋਂ ਬਾਅਦ ਨਾ ਮੈਨੂੰ ਮੈਸੇਜ ਆਉਣੇ ਸ਼ੁਰੂ ਹੋ ਗਏ ਵੀ ਇੰਗਲਿਸ਼ 'ਚ ਵੀਡੀਓ ਪਾਤੀ ਤੁਸੀਂ। ਮੈਂ ਕਿਹਾ ਯਾਰ ਮੈਂ ਤਾਂ ਇੰਗਲਿਸ਼ 'ਚ ਪਾਈ ਨਹੀਂ ਗੀ। ਤੇ ਉਹ ਬਾਅਦ ਵਿੱਚ ਫਿਰ ਮੈਂ ਵੀਡੀਓ ਚੈੱਕ ਕੀਤੀ ਤਾਂ ਉਹ ਇੰਗਲਿਸ਼ ਬੋਲਣ ਡਿਆ। ਮੈਂ ਤਾਂ ਆਪ ਹੈਰਾਨ ਹੋ ਗਿਆ ਵੀ ਮੈਂ ਇੰਨੀ ਵਧੀਆ ਇੰਗਲਿਸ਼ ਬੋਲਣ ਡਿਆ। ਫਿਰ ਮੈਂ ਵੀਡੀਓ ਨੂੰ ਨਾ ਉਹਨੂੰ ਹੁਣ ਮੈਂ ਕਰਤਾ ਡਿਲੀਟ, ਤੇ ਇਹ ਉਹੀ ਵੀਡੀਓ ਦੁਬਾਰੇ ਮੈਂ ਪਾਤੀ ਜੇ। ਤੇ ਤੁਸੀਂ ਹੁਣ ਆਪਣੇ ਜਿਹੜੇ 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 ਰਹਿ ਗਏ ਕਸਟਮਰ ਸਾਡੇ ਵੀਡੀਓ ਵੇਖਣ ਵਾਲੇ, ਉਹ ਵੀਡੀਓ ਵੇਖਿਓ ਤੇ ਸੂਟ ਬੁੱਕ ਕਰ ਲਿਓ। ਬਹੁਤ ਸੋਹਣੇ ਸੋਹਣੇ ਸੂਟ ਨੇ ਵੀਡੀਓ ਦੇ ਵਿੱਚ, ਤੇ ਆਜੋ ਤੁਹਾਨੂੰ ਮੈਂ ਦਿਖਾਉਣਾ ਆ। ਤੇ ਤੁਸੀਂ ਪਿੱਛੇ ਮੇਰੇ ਰੈਕ ਵੇਖਣ ਡਏ ਜੇ, ਖਾਲੀ ਹੋ ਗਏ ਆ, ਮੇਲਾ ਲੁੱਟਿਆ ਗਿਆ। ਤੇ ਹੋਰ ਨਵਾਂ ਸਟਾਕ ਜਿਹੜਾ ਜੇ ਉਹ ਆ ਗਿਆ, ਉਹਦੀ ਮੈਂ ਹਾਈਲਾਈਟ ਦੇ ਦਿੰਦਾ ਤੁਹਾਨੂੰ। ਬਾਕੀ ਫੇਰ ਆਪਾਂ ਵੀਡੀਓ ਉਹਦੀ ਕੱਲ ਫੇਰ ਪੋਸਟ ਕਰਾਂਗੇ। ਤੇ ਬਾਕੀ ਸੌਰੀ ਜਿਨ੍ਹਾਂ ਨੂੰ ਵੀਡੀਓ ਲੇਟ ਮਿਲ ਰਹੀ ਆ, ਤੇ thank you ਉਹਨਾਂ ਦਾ ਜਿਨ੍ਹਾਂ ਨੇ ਮੈਨੂੰ ਮੈਸੇਜ ਕਰਤੇ ਸੀ ਕਿ ਤੁਹਾਡੀ ਵੀਡੀਓ ਜਿਹੜੀ ਉਹ ਇੰਗਲਿਸ਼ 'ਚ ਹੋ ਗਈ ਆ। ਇਹ ਤੁਸੀਂ ਆਪਣੇ ਜੇ ਅੱਗੇ ਤੋਂ ਵੀ ਕੋਈ ਵੀ ਇਦਾਂ ਦੀ ਵੀਡੀਓ, ਮੰਨ ਲਓ ਮੇਰੀ ਨਹੀਂ ਕਿਸੇ ਵੀ ਚੈਨਲ ਦੀ ਵੀਡੀਓ ਤੁਹਾਡੇ ਹੋ ਜਾਂਦੀ ਹੈ ਨਾ, ਤੁਸੀਂ ਆਪਣੇ YouTube ਦੇ ਵਿੱਚ ਸੈਟਿੰਗ ਦੇ ਵਿੱਚ ਜਾ ਕੇ ਨਾ ਆਟੋ ਡੱਬ ਨੂੰ ਤੁਸੀਂ ਕੈਂਸਲ ਕਰ ਸਕਦੇ ਜੇ। ਉਹਦੇ ਵਿੱਚ ਓਰੀਜਨਲ ਦੀ ਆਪਸ਼ਨ ਆਉਂਦੀ ਆ, ਉਹਦੇ ਵਿੱਚ ਤੁਸੀਂ ਓਰੀਜਨਲ ਆਡੀਓ ਜਿਹੜੀ ਸੁਣ ਸਕਦੇ ਜੇ। ਬਹੁਤ ਸਾਰੇ ਕਸਟਮਰ ਨੇ ਹੋ ਸਕਦਾ ਕਰ ਵੀ ਲਿਆ ਹੋਵੇ, ਤੇ ਬਹੁਤ ਸਾਰੇ ਕਸਟਮਰ ਜਿਨ੍ਹਾਂ ਨੂੰ ਨਹੀਂ ਪਤਾ ਲੱਗਾ ਉਹਨਾਂ ਨੇ ਮੈਨੂੰ ਮੈਸੇਜ ਵੀ ਕੀਤੇ, ਤੇ thank you ਤੁਹਾਡਾ। ਤੇ ਲਓ ਜੀ, ਤੁਹਾਡਾ ਭਰਾ ਫੇਰ ਲੈ ਕੇ ਆ ਗਿਆ ਤੁਹਾਡੇ ਵਾਸਤੇ ਸੋਹਣੀ ਜਿਹੀ ਵੀਡੀਓ ਤੇ ਸੋਹਣੇ ਸੋਹਣੇ ਸੂਟ। ਆਉਣ ਵਾਲੀ ਵੀਡੀਓ 'ਚ ਆਪਾਂ ਆਹ ਸੂਟ ਦਵਾਂਗੇ ਤੁਹਾਨੂੰ ਸਾਰਿਆਂ ਨੂੰ। ਹੁਣ ਇਹਨਾਂ ਦੇ ਵਿੱਚ ਆ ਵਰਕ ਵਾਲੇ ਵੀ ਆ ਗਏ ਜੇ, ਉਸ ਤੋਂ ਬਾਅਦ ਸ਼ਿਮਰ ਦੇ ਵਿੱਚ ਵੀ ਆ ਗਏ ਆ, ਤੇ ਜਾਰਜਟ ਦੀ ਜਿਹੜੀ ਮੈਂ ਪੋਸਟ ਇੰਸਟਾਗ੍ਰਾਮ ਤੇ ਪਾਈ ਸੀ ਉਹ ਵੀ ਸਾਰੇ ਆ ਗਏ ਆ। ਉਹ ਆਉਣ ਵਾਲੀਆਂ ਵੀਡੀਓ 'ਚ ਦਵਾਂਗੇ ਤੁਹਾਨੂੰ ਸੂਟ ਹੁਣ ਆਪਾਂ। ਹੈਲੋ ਜੀ, ਸਤਿ ਸ੍ਰੀ ਅਕਾਲ ਤੇ ਸਵਾਗਤ ਹੈ ਜੀ ਫਿਰ ਤੋਂ ਇੱਕ ਵਾਰੀ ਮੇਰੇ YouTube channel ਦੇ ਉੱਤੇ। ਤੇ ਅੱਜ ਨਾ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਹਾਂ ਕਿ ਬਹੁਤ ਸਾਰੇ ਮੇਰੇ ਕਸਟਮਰ ਭੈਣ ਭਰਾ ਇਦਾਂ ਦੇ ਸੀਗੇ ਜਿਹੜੇ ਜੌਬ ਕਰਦੇ ਆ, ਤੇ ਉਹ ਕਹਿੰਦੇ ਵੀ ਸਾਡੇ ਕੋਲ ਸਵੇਰੇ ਟਾਈਮ ਨਹੀਂ ਲੱਗਦਾ ਵੀਡੀਓ ਵੇਖਣ ਦਾ। ਤੇ ਉਹਨਾਂ ਵਾਸਤੇ ਨਾ ਅਸੀਂ ਹੁਣ ਲਾਈਵ ਰਾਤ ਨੂੰ ਸਟਾਰਟ ਕਰਤਾ ਆ, ਜਿਹੜਾ ਕਿ ਆਪਾਂ ਟਾਈਮ ਇੱਕ ਫਿਕਸ ਕਰ ਦਾਂਗੇ ਤੁਹਾਨੂੰ ਵੀ ਇੰਨੇ ਵਜੇ ਆਪਾਂ ਲਾਈਵ ਹੋਇਆ ਕਰਨਾ। ਕੋਸ਼ਿਸ਼ ਇਹ ਆ ਕਿ ਆਪਾਂ ਅੱਠ ਵਜੇ, ਅੱਠ ਸਾਢੇ ਅੱਠ ਵਜੇ ਦੇ ਤਕਰੀਬਨ ਇੰਨੇ ਕੁ ਵਜੇ ਤੱਕ ਲਾਈਵ ਹੋ ਜਾਇਆ ਕਰੀਏ। ਬਾਕੀ ਤੁਸੀਂ ਵੀ ਆਪਣੀ ਸਲਾਹ ਦੱਸ ਦਿਓ ਵੀ ਆਪਾਂ ਕਿੰਨੇ ਵਜੇ ਲਾਈਵ ਹੋ ਕੇ ਤੁਹਾਨੂੰ ਸੋਹਣੇ ਸੋਹਣੇ ਸੂਟ ਜਿਹੜੇ ਦਿਖਾ ਸਕੀਏ। ਤੇ ਜਿੱਦਾਂ ਹੁਣੇ ਤੁਸੀਂ ਵੇਖ ਸਕਦੇ ਜੇ ਮੇਰੇ ਅਨਹਦ, ਹਾਂ ਅਨਹਦ ਗਿੱਲ ਵਲੌਗਸ, ਉਸ ਚੈਨਲ ਦੇ ਉੱਤੇ ਲਾਈਵ ਆਇਆ ਕਰਾਂਗਾ ਮੈਂ। ਤੇ ਲਾਈਵ ਦਾ ਟਾਈਮ ਜਿਹੜਾ ਜੇ ਮੈਂ ਸੈੱਟ ਕਰ ਦੂੰਗਾ ਤੁਹਾਨੂੰ, ਤੁਸੀਂ ਮੇਰੇ ਉਸ ਚੈਨਲ ਦੇ ਉੱਤੇ ਜਾ ਕੇ ਤੇ ਲਾਈਵ ਦੇ ਵਿੱਚ ਜੁੜ ਸਕਦੇ ਜੇ। ਤੇ ਇਸ ਚੈਨਲ ਦੇ ਉੱਤੇ ਤੁਸੀਂ ਇਹ ਸੂਟਾਂ ਦੀ ਡਿਟੇਲ ਵੀਡੀਓ ਸਵੇਰੇ ਅੱਠ ਵਜੇ ਡੇਲੀ ਲੈ ਸਕਦੇ ਜੇ ਮੇਰੇ ਕੋਲ। ਤੇ ਬਾਕੀ ਸੋਹਣੇ ਸੋਹਣੇ ਸੂਟ ਦਿਖਾਉਣਾ ਤੁਹਾਨੂੰ ਮੈਂ, ਤੇ ਜਿਹਦੇ ਵਿੱਚ ਅੱਜ ਦੇ ਸੂਟ ਜਿਹੜੇ ਆਉਣ ਵਾਲੇ ਆ ਉਹ ਆਉਣਗੇ ਸਿੰਧੀ ਬੂਟੀ ਦੇ ਸੂਟ, ਜਿਨ੍ਹਾਂ ਨੂੰ ਬਹੁਤ ਹੀ ਪਿਆਰ ਦੇਣ ਡਿਆ, ਜਿਹਦੇ ਬਹੁਤ ਸਟਾਕ ਜਿਹੜਾ ਜੇ ਇਹਨਾਂ ਦਾ ਸੋਹਣਾ ਸੋਹਣਾ ਆਉਣ ਡਿਆ ਆ, ਜਿਹੜਾ ਕਾਟਨ ਤੇ ਵੀ ਆ ਗਿਆ, ਮਸਲੀਨ ਤੇ ਵੀ ਆ ਗਿਆ, ਤੇ ਨਵਾਂ ਇੱਕ ਫੈਬਰਿਕ ਐਡ ਕਰਤਾ ਜੇ ਤੁਹਾਨੂੰ ਇਸ ਵਾਰੀ। ਉਹ ਵੀਡੀਓ 'ਚ ਵੇਖਿਓ ਕਿਹੜਾ ਫੈਬਰਿਕ ਆ, ਆਜੋ ਤੁਹਾਨੂੰ ਕਰਾਉਣਾ ਚੈੱਕ।
ਤੇ ਲਓ ਜੀ, ਵੀਡੀਓ ਕਰਦੇ ਹਾਂ ਸ਼ੁਰੂ। ਪਹਿਲਾ ਸੂਟ ਆ ਗਿਆ ਜੇ, ਬਹੁਤ ਪਿਆਰਾ ਜਿਹਾ ਕਲਰ ਆ ਗਿਆ ਜੇ ਮਹਿਰੂਨ, ਜਿਹਦੇ ਉੱਤੇ ਬਹੁਤ ਸੋਹਣਾ ਥ੍ਰੈਡ ਜਿਹੜਾ ਜੇ ਰੈੱਡ ਕਲਰ ਦਾ ਨਾਲ ਇਹਦੇ ਮੈਚ ਕਰਕੇ ਲਾਇਆ ਕੰਟਰਾਸਟ। ਤੇ ਫੈਬਰਿਕ ਹੈਗਾ ਜੇ ਮਸਲੀਨ ਦਾ, ਕੱਟ ਹੈਗੀ ਜੇ ਪੰਜ ਮੀਟਰ। ਇਹ ਤੁਹਾਨੂੰ ਤਿੰਨ ਕਲਰ ਮਿਲਣਗੇ ਮਸਲੀਨ ਦੇ ਵਿੱਚ, ਜਿਹਦੇ ਨਾਲ ਬਾਹਾਂ ਦੇ ਉੱਤੇ ਵਰਕ ਆਊਗਾ ਜੇ ਬਿਨਾਂ ਦੁਪੱਟੇ ਤੋਂ। ਰੇਟ ਆਉਣਾ ਜੇ ਇਹਦਾ ਛੇ ਸੌ ਤੇ ਪੰਤਾਲੀ ਰੁਪਏ। ਸਿੰਧੀ ਬੂਟੀ ਦਾ ਸੂਟ ਜੇ, ਮਸਲੀਨ ਦਾ ਫੈਬਰਿਕ ਜੇ, ਕੱਟ ਪੰਜ ਮੀਟਰ ਦੀ ਜੇ, ਬਿਨਾਂ ਦੁਪੱਟੇ ਤੋਂ ਜੇ, ਰੇਟ ਛੇ ਸੌ ਤੇ ਪੰਤਾਲੀ ਰੁਪਏ। ਤੇ ਇੱਕ ਕਲਰ ਆ ਗਿਆ ਜੇ ਇਹਦੇ ਵਿੱਚ ਆ ਪਿਆਰਾ ਜਿਹਾ ਫਰੋਜੀ ਸ਼ੇਡ। ਇਹ ਹੈਗੀ ਜੇ ਲਾਈਟ ਫਰੋਜੀ ਸ਼ੇਡ। ਵੀਡੀਓ 'ਚ ਹੋ ਸਕਦਾ ਤੁਹਾਨੂੰ ਡਾਰਕ ਦਿਖਦੀ ਹੋਵੇ, ਪਰ ਇਹ ਹੈਗੀ ਜੇ ਲਾਈਟ ਫਰੋਜੀ। ਲੈਂਥ ਦਾ ਇਹਦਾ ਕੋਈ ਇਸ਼ੂ ਨਹੀਂ ਜੇ, ਓਪਨ ਲੈਂਥ ਬਣ ਜਾਂਦੀ ਹੈ ਇਹਦੀ, ਕਿਉਂਕਿ ਇਹਦੇ ਨੈਕ ਤੇ ਕੋਈ ਵੀ ਡਿਜ਼ਾਈਨ ਨਹੀਂ ਜੇ ਹੈਗਾ। ਤੇ ਆ ਇਹਦੇ ਨਾਲ ਹੈਗਾ ਜੇ ਬਾਹਾਂ ਦੇ ਉੱਤੇ ਵਰਕ ਇਹਦੀਆਂ, ਤੇ ਫੈਬਰਿਕ ਹੈਗਾ ਜੇ ਮਸਲੀਨ ਦਾ, ਲਾਈਨਿੰਗ ਲੱਗ ਕੇ ਸਟਿਚ ਹੋਣੇ ਜੇ ਸੂਟ ਇਹ ਵਾਲੇ ਜੀ। ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ, ਰੇਟ ਸੇਮ ਉਹੀ ਛੇ ਸੌ ਪੰਤਾਲੀ ਰੁਪਏ। ਤੇ ਇੱਕ ਸ਼ੇਡ ਹੈਗੀ ਜਿਹਦੇ ਵਿੱਚ ਆਪਣੇ ਕੋਲ ਮਹਿੰਦੀ, ਇਹ ਵੀ ਤੁਸੀਂ ਲੈ ਸਕਦੇ ਜੇ, ਜਿਹਦੇ ਵਿੱਚ ਬਹੁਤ ਸੋਹਣਾ ਕਲਰ ਉੱਤੇ ਹੋਇਆ ਜੇ ਮਸਟਰਡ ਕਲਰ। ਥ੍ਰੈਡ ਦਾ ਵਰਕ ਜਿਹੜਾ ਜੇ ਮਸਟਰਡ ਦਾ ਬਹੁਤ ਪਿਆਰਾ ਜਿਹਾ ਹੋਇਆ ਜੇ, ਤੇ ਦੁਪੱਟਾ ਦੁਪੱਟੇ ਤੋਂ ਬਿਨਾਂ ਜੇ, ਬਾਹਾਂ ਦੇ ਉੱਤੇ ਵਰਕ ਤੁਹਾਨੂੰ ਨਾਲ ਮਿਲ ਜੂਗਾ ਇਹਦੇ। ਰੇਟ ਸੇਮ ਉਹੀ ਛੇ ਸੌ ਪੰਤਾਲੀ ਰੁਪਏ, shipping free all over India 'ਚ। ਤੇ ਆ ਵੀ ਸੋਹਣਾ ਜਿਹਾ ਮੈਰੂਨ ਦੇ ਨਾਲ ਮਸਟਰਡ ਕਲਰ ਦਾ ਕੰਟਰਾਸਟ, ਤੇ ਇਹ ਵੀ ਸ਼ਿਪਿੰਗ ਫ੍ਰੀ ਦੇ ਨਾਲ ਜੇ ਆਲ ਓਵਰ ਇੰਡੀਆ ਦੇ ਵਿੱਚ, ਰੇਟ ਸੇਮ ਉਹੀ। ਤੇ ਇਸ ਤੋਂ ਬਾਅਦ ਜਿਹੜੇ ਸੂਟ ਆ ਗਏ ਜੇ, ਉਹ ਆ ਗਏ ਜੇ ਸ਼ਿਮਰ ਸਿਲਕ ਦੇ। ਤੇ ਆਹ ਚੈੱਕ ਕਰਿਓ ਜੀ, ਸੂਟ ਆ ਗਏ ਜੇ ਸ਼ਿਮਰ ਸਿਲਕ ਦੇ, ਕਲਰ ਆ ਗਿਆ ਜੇ ਪਿਸਤਾ, ਤੇ ਸ਼ਾਈਨਿੰਗ ਸੂਟਾਂ ਦੇ ਵਿੱਚ ਬਹੁਤ ਜ਼ਿਆਦਾ ਸੋਹਣੀ ਤੇ ਬਹੁਤ ਜ਼ਿਆਦਾ ਪਿਆਰੀ ਜੇ। ਸਟਾਫ ਹੈਗਾ ਜੇ ਸ਼ਿਮਰ ਦਾ, ਤੇ ਫੈਬਰਿਕ ਮਿਲ ਜੂਗਾ ਤੁਹਾਨੂੰ ਸ਼ਿਮਰ ਦਾ, ਐਮਬ੍ਰੋਇਡਰੀ ਵਰਕ ਮਿਲ ਜੂਗਾ ਥ੍ਰੈਡ ਦਾ, ਨਾਲ ਤਿੱਲੇ ਦਾ ਵਰਕ, ਨੈਕ ਤੇ ਲਾਈਨ ਬੜੀ ਸੋਹਣੀ ਬਣੀ ਜੇ। ਰੇਟ ਹੈਗਾ ਜੇ ਇਹਦਾ ਸੂਟ ਦਾ ਸਿਰਫ ਤੇ ਸਿਰਫ ਪੰਜ ਸੌ ਪੰਤਾਲੀ ਰੁਪਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਹੁਣ ਅੱਗੇ ਰੇਟ ਸੇਮ ਇੱਕੋ ਹੀ ਆਉਣਾ ਜੇ ਸੂਟਾਂ ਦਾ, ਤੇ ਕਲਰ ਤੁਸੀਂ ਚੈੱਕ ਕਰੀ ਜਾਇਓ ਤੇ ਫੈਬਰਿਕ ਤੁਹਾਨੂੰ ਮੈਂ ਦੱਸੀ ਜਾਊਂਗਾ, ਡਿਜ਼ਾਈਨ ਵੇਖੀ ਜਾਇਓ। ਸਿੰਧੀ ਬੂਟੀ ਦੇ ਸੂਟ ਵੀ ਆਉਣੇ ਜੇ ਬਹੁਤ ਸੋਹਣੇ ਸੋਹਣੇ। ਫੈਬਰਿਕ ਜਿਹੜਾ ਜੇ ਉਹ ਵੱਖ-ਵੱਖ ਮਿਲੂਗਾ ਤੁਹਾਨੂੰ ਸਿੰਧੀ ਬੂਟੀ ਦੇ ਸੂਟਾਂ ਦੇ ਉੱਤੇ ਵੀ। ਰੇਟ ਸੇਮ ਆਉਣਾ ਜੇ ਪੰਜ ਸੌ ਪੰਤਾਲੀ ਰੁਪਏ। ਤੇ ਕਲਰ ਆ ਗਿਆ ਜੇ ਬੜਾ ਸੋਹਣਾ ਪਿਆਜੀ ਜੀ ਸ਼ੇਡ, ਤੇ ਕਲਰ ਆ ਗਿਆ ਜੇ ਇਹਦੇ ਵਿੱਚ ਵਰਕ ਫਰੋਜੀ ਦਾ, ਨਾਲ ਬਲੈਕ ਦਾ, ਨਾਲ ਮਜੈਂਟਾ ਮਸਟਰਡ। ਤੇ ਆ ਵੀ ਸੋਹਣਾ ਜਿਹਾ ਸੂਟ ਆ ਗਿਆ ਜੇ ਮਸਟਰਡ ਦੇ ਨਾਲ ਮੋਰ ਪੰਖੀਆ ਕਲਰ ਦਾ ਡਿਜ਼ਾਈਨ, ਤੇ ਰੇਟ ਉਹੀ ਸੇਮ ਇਹਦਾ ਪੰਜ ਸੌ ਪੰਤਾਲੀ ਰੁਪਏ, shipping free all over India ਦੇ ਵਿੱਚ। ਲਓ ਜੀ, ਕਰ ਲਓ ਹੁਣ ਚੈੱਕ ਤੇ ਵਰਕ ਤੇ ਡਿਜ਼ਾਈਨ ਤੇ ਫੈਬਰਿਕ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਮੈਂ ਫੈਬਰਿਕ ਦਿਖਾ ਦਾਂ ਜੀ ਇਹਦਾ। ਇਹ ਵੀ ਆ ਗਿਆ ਜੇ ਸ਼ਿਮਰ ਦੇ ਉੱਤੇ ਆਪਣੇ ਕੋਲ, ਬਹੁਤ ਸੋਹਣਾ ਫੈਬਰਿਕ ਜੇ, ਬਹੁਤ ਪਿਆਰਾ ਸਟੱਫ ਜੇ, ਜਿਹਦੇ ਵਿੱਚ ਤਿੱਲੇ ਦਾ ਵਰਕ ਹੋਇਆ ਜੇ ਸਾਰੇ ਸੂਟ ਦੇ ਉੱਤੇ, ਤੇ ਨਾਲ ਇਹਦੇ ਸਿੰਧੀ ਬੂਟੀ ਦਾ ਵਰਕ ਜਿਹੜਾ ਜੇ ਤੁਹਾਨੂੰ ਉਹ ਵੀ ਮਿਲ ਜੂਗਾ ਜੇ। ਬਹੁਤ ਸੋਹਣੀਆਂ ਛੋਟੀਆਂ ਛੋਟੀਆਂ ਡੱਬੀਆਂ ਜਿਹੜੀਆਂ ਬਣੀਆਂ। ਤੇ ਇੱਕ ਚੀਜ਼ ਹੋਰ ਮੈਂ ਕਲੀਅਰ ਕਰਦਾ, ਬਹੁਤ ਸਾਰੀਆਂ ਭੈਣਾਂ ਸਾਡੀਆਂ ਕਨਫਿਊਜ਼ ਨੇ ਕਿ ਸ਼ਾਇਦ ਇਹ ਹੱਥ ਦੇ ਬਣੇ ਸੂਟ ਆ, ਕਿਉਂਕਿ ਵਰਕ ਦੀ ਸਫਾਈ ਤੇ ਵਰਕ ਹੀ ਇੰਨਾ ਜ਼ਿਆਦਾ ਸੋਹਣਾ ਆ ਕਿ ਇਹ ਵੇਖਣ ਨੂੰ ਲੱਗਦਾ ਕਿ ਜਿੱਦਾਂ ਹੱਥ ਨਾਲ ਬਣਿਆ ਹੁੰਦਾ, ਪਰ ਇਹ ਮਸ਼ੀਨ ਵਰਕ ਜੇ।
ਕਨਫਿਊਜ਼ ਨਾ ਹੋਇਓ, ਬਿਨਾਂ ਦੁਪੱਟੇ ਤੋਂ ਜੇ ਤੇ ਬਿਨਾਂ ਬਾਜੂ ਵਰਕ ਤੋਂ ਜੇ, ਬਿਨਾਂ ਬਾਟਮ ਵਰਕ ਤੋਂ ਜੇ। ਰੇਟ ਪੰਜ ਸੌ ਪੰਤਾਲੀ ਰੁਪਏ। ਫੈਬਰਿਕ ਹੈਗਾ ਜੇ ਸ਼ਿਮਰ ਦਾ। ਤੇ ਆ ਵੀ ਸੋਹਣੀ ਜੀ ਸ਼ੇਡ ਹੈਗੀ ਜੇ ਪਿਸਤਾ, ਤੇ ਜਿਹਦੇ ਵਿੱਚ ਤਿੱਲੇ ਦਾ ਵਰਕ ਤੁਹਾਨੂੰ ਇਸ ਵਾਰੀ ਇਹਦੇ ਨਾਲ ਐਡ ਮਿਲੂਗਾ, ਕਿਉਂਕਿ ਸਿੰਥੈਟਿਕ ਬੇਸ ਨੇ, ਸਿਲਕ ਬੇਸ ਨੇ। ਰੇਟ ਮਿਲੂਗਾ ਸੇਮ ਉਹੀ ਪੰਜ ਸੌ ਪੰਤਾਲੀ ਰੁਪਏ, ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ। ਤੇ ਆ ਵੀ ਸੋਹਣਾ ਜਿਹਾ ਕਲਰ ਆ ਗਿਆ ਮਸਟਰਡ, ਇਹ ਵੀ ਤੁਸੀਂ ਬੁੱਕ ਕਰ ਸਕਦੇ ਜੇ, ਜਿਹਦੇ ਵਿੱਚ ਮਰੂਨ ਦਾ ਤੇ ਨਾਲ ਤਿੱਲੇ ਦਾ ਵਰਕ ਜੇ, ਬਹੁਤ ਪਿਆਰਾ। ਰੇਟ ਉਹ ਸੇਮ। ਅੱਗੇ ਆ ਗਿਆ ਜੇ ਡਾਰਕ ਮੂੰਗੀਆ ਸ਼ੇਡ, ਇਹ ਵੀ ਚੈੱਕ ਕਰ ਲਿਓ ਤੇ ਆਪਣੇ ਆਰਡਰ ਜਿਹੜੇ ਜੇ ਜਲਦੀ ਜਲਦੀ ਬੁੱਕ ਕਰਿਓ, ਦਿੱਤੇ ਹੋਏ ਨੰਬਰ ਦੇ ਉੱਤੇ ਸਕਰੀਨਸ਼ਾਟ ਭੇਜਿਓ। ਤੇ ਆਹ ਸੋਹਣਾ ਜਿਹਾ ਕਲਰ ਆ ਗਿਆ ਜੇ ਰਸਟ, ਚੈੱਕ ਕਰਿਓ ਜੀ, ਬਹੁਤ ਪਿਆਰਾ ਕਲਰ ਜੇ, ਬਹੁਤ ਜ਼ਿਆਦਾ ਸੋਹਣਾ ਸੂਟ ਜੇ, ਜਿਹਦੇ ਵਿੱਚ ਸਿੰਧੀ ਬੂਟੀ ਦਾ ਵਰਕ ਹੋਇਆ ਜੇ, ਨਾਲ ਤਿੱਲੇ ਦਾ ਵਰਕ ਐਡ ਜੇ। ਰੇਟ ਸੇਮ ਉਹੀ ਆਉਣਾ ਜੇ ਪੰਜ ਸੌ ਤੇ ਪੰਤਾਲੀ ਰੁਪਏ। ਤੇ ਆਹ ਹੁਣ ਚੈੱਕ ਕਰਿਓ, ਇਹ ਵਰਕ ਆ ਗਿਆ ਜੇ ਆਪਣੇ ਕੋਲ ਕਾਟਨ ਦੇ ਉੱਤੇ। ਫੈਬਰਿਕ ਚੈੱਕ ਕਰ ਲਿਓ, ਇਹਦਾ ਫੈਬਰਿਕ ਆ ਗਿਆ ਜੇ ਕੈਮਰਿਕ ਕਾਟਨ ਦਾ, ਐਮਬ੍ਰੋਇਡਰੀ ਵਰਕ ਆ ਗਿਆ ਜੇ ਸਿੰਧੀ ਬੂਟੀ ਦਾ, ਨਾਲ ਮਿਰਰ ਦਾ ਵਰਕ ਜੇ। ਤੇ ਛੋਟੀਆਂ ਛੋਟੀਆਂ ਬੂਟੀਆਂ ਤੁਹਾਨੂੰ ਸਾਰੇ ਸੂਟ ਦੇ ਵਿੱਚ ਪਈਆਂ ਮਿਲ ਜਾਣਗੀਆਂ, ਨਾਲ ਨੈਕ ਦੇ ਉੱਤੇ ਵਰਕ ਜੇ ਇਹਦੇ ਸੋਹਣਾ ਜਿਹਾ। ਲੈਂਥ ਜਿਹੜੀ ਜੇ ਬਤਾਲੀ ਤੱਕ ਇਹਦੀ ਰੈਡੀ ਹੁੰਦੀ ਜੇ। ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ ਜੇ, ਸਿੰਗਲ ਸੂਟ ਵੀ ਤੁਸੀਂ ਬੁੱਕ ਕਰ ਸਕਦੇ ਜੇ। ਤੇ ਆ ਆ ਗਿਆ ਜੇ ਅੱਗੇ ਆਪਣੇ ਕੋਲ ਮਜੈਂਟਾ ਸ਼ੇਡ, ਥੋੜੀ ਜਿਹੀ ਲਾਈਟ ਸ਼ੇਡ ਜੇ, ਵੀਡੀਓ 'ਚ ਤੁਹਾਨੂੰ ਡਾਰਕ ਦਿਖਦੀ ਆ ਪਰ ਇਹ ਲਾਈਟ ਜੇ। ਤੇ ਇਹ ਸੂਟ ਤੁਸੀਂ ਸਾਡੇ ਕੋਲ ਲੈ ਸਕਦੇ ਜੇ ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ। ਆ ਵੀ ਸੋਹਣੀ ਜਿਹੀ ਸ਼ੇਡ ਆ ਗਈ ਜੇ ਲਾਈਟ ਲਵੈਂਡਰ ਸ਼ੇਡ, ਤੇ ਇਹਦੇ ਵਿੱਚ ਵੀ ਤੁਹਾਨੂੰ ਨੈਕ ਤੇ ਵਰਕ ਮਿਲ ਜੂਗਾ, ਨਾਲ ਇਹਦੇ ਘੇਰੇ ਦੇ ਉੱਤੇ ਵਰਕ ਮਿਲ ਜੂਗਾ ਜੇ। ਸਿੰਧੀ ਬੂਟੀ ਦਾ ਵਰਕ ਸੇਮ, ਰੇਟ ਵੀ ਸੇਮ, ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ। ਆ ਵੀ ਸੋਹਣਾ ਜਿਹਾ ਸੂਟ ਤੁਸੀਂ ਲੈ ਸਕਦੇ ਜੇ, ਜਿਹਦੇ ਵਿੱਚ ਬਹੁਤ ਪਿਆਰਾ ਜਿਹਾ ਵਰਕ ਹੋਇਆ ਜੇ, ਨਾਲ ਨੈਕ ਦਾ ਡਿਜ਼ਾਈਨ ਵੀ ਬਣਿਆ ਹੋਣਾ ਜੇ ਇਹਦੇ, ਤੇ ਨਾਲ ਇਹਦੇ ਘੇਰੇ ਦੇ ਉੱਤੇ ਵਰਕ ਵੀ ਤੁਹਾਨੂੰ ਮਿਲ ਜਾਣਾ ਜੇ। ਅੱਗੇ ਆ ਗਿਆ ਜੇ ਬਲੂ ਕਲਰ, ਤੇ ਇਹ ਵੀ ਤੁਸੀਂ ਇਦਾਂ ਹੀ ਲੈ ਸਕਦੇ ਜੇ ਨੈਕ ਦੇ ਡਿਜ਼ਾਈਨ ਦੇ ਨਾਲ ਤੇ ਨਾਲ ਘੇਰੇ ਦੇ ਡਿਜ਼ਾਈਨ ਦੇ ਨਾਲ। ਰੇਟ ਸੇਮ ਉਹੀ ਪੰਜ ਸੌ ਪੰਤਾਲੀ ਰੁਪਏ। ਤੇ ਆ ਵੀ ਸੋਹਣਾ ਜਿਹਾ ਆ ਗਿਆ ਜੇ ਫੈਬਰਿਕ ਕਾਟਨ ਦਾ। ਤੇ ਫੈਬਰਿਕ ਜਿਹੜੇ ਜੇ ਉਹ ਮੈਂ ਤੁਹਾਨੂੰ ਦੱਸੀ ਜਾਂਦਾ, ਨਾਲ ਨਾਲ ਮੇਰੇ ਕੋਲ ਸੁਣੀ ਜਾਇਓ, ਤੇ ਜੇ ਨਾ ਪਤਾ ਲੱਗੂਗਾ ਮੈਨੂੰ ਮੈਸੇਜ ਕਰ ਲਿਓ, ਮੈਂ ਤੁਹਾਨੂੰ ਕੋਈ ਨਹੀਂ ਇਹਦੇ ਰਿਪਲਾਈ ਦੇ ਦੂੰਗਾ ਜੀ। ਇਹ ਵੀ ਵਰਕ ਤੁਸੀਂ ਵੇਖ ਸਕਦੇ ਜੇ, ਜਿਹਦੇ ਵਿੱਚ ਤੁਹਾਨੂੰ ਕਾਟਨ ਦੇ ਉੱਤੇ ਸੂਟ ਮਿਲ ਜਾਣਾ ਸੋਹਣਾ ਜਿਹਾ। ਤੇ ਆ ਵੀ ਇੱਕ ਪਿਆਰਾ ਜਿਹਾ ਡਿਜ਼ਾਈਨ ਜਿਹੜਾ ਜੇ, ਇਹ ਵੀ ਕਾਟਨ ਦੇ ਉੱਤੇ ਜੇ, ਰੇਟ ਸੇਮ ਉਹੀ ਪੰਜ ਸੌ ਪੰਤਾਲੀ ਰੁਪਏ, ਸ਼ਿਪਿੰਗ ਫ੍ਰੀ। ਤੇ ਆ ਵੀ ਸੋਹਣਾ ਜਿਹਾ ਕਲਰ ਲੈ ਲਿਓ, ਸਕਰੀਨਸ਼ਾਟ ਲੈ ਕੇ ਜਲਦੀ ਜਲਦੀ ਬੁੱਕ ਕਰ ਲਿਓ। ਤੇ ਇਹ ਵੀ ਤੁਸੀਂ ਬੁੱਕ ਕਰ ਸਕਦੇ ਜੇ ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ। ਤੇ ਇਸ ਤੋਂ ਬਾਅਦ ਹੁਣ ਸੂਟ ਹੋ ਗਏ ਜੇ ਮਸਲੀਨ ਦੇ ਸ਼ੁਰੂ, ਜਿਹਦੇ ਵਿੱਚ ਵਰਕ ਵੇਖੀ ਜਾਇਓ, ਡਿਜ਼ਾਈਨ ਵੇਖੀ ਜਾਇਓ, ਤੇ ਥੋੜੀ ਜਿਹੀ ਵੀਡੀਓ ਜਿਹੜੀ ਆ ਉਹ ਖਿੱਚ ਦਿੰਨੇ ਆ ਕਿਉਂਕਿ ਲੰਬੀ ਨਾ ਚੱਲ ਜੇ। ਰੇਟ ਸੇਮ ਆਉਣਾ ਜੇ ਪੰਜ ਸੌ ਤੇ ਪੰਤਾਲੀ ਰੁਪਏ। ਡਿਜ਼ਾਈਨ ਆਪਣੇ ਚੈੱਕ ਕਰੀ ਜਾਇਓ ਤੇ ਜਲਦੀ ਜਲਦੀ ਬੁੱਕ ਕਰੀ ਜਾਇਓ। ਨੈਕ ਦੇ ਡਿਜ਼ਾਈਨ ਨਾਲ ਆਉਣਗੇ ਜੇ, ਨਾਲ ਘੇਰੇ ਦੇ ਡਿਜ਼ਾਈਨ ਜੇ, ਬਾਜੂ ਦੇ ਵਰਕ ਕੋਈ ਨਹੀਂ ਜੇ, ਬਿਨਾਂ ਦੁਪੱਟੇ ਤੋਂ ਜੇ। ਰੇਟ ਸੇਮ ਉਹੀ ਪੰਜ ਸੌ ਤੇ ਪੰਤਾਲੀ ਰੁਪਏ, ਫੈਬਰਿਕ ਮਸਲੀਨ ਦਾ ਜੇ, ਪੰਜ ਮੀਟਰ ਦੀ ਕੱਟ ਦੇ ਨਾਲ। ਨੈਕ ਦਾ ਵਰਕ ਵੇਖੋ ਤੇ ਡਿਜ਼ਾਈਨ ਵੇਖੋ। ਡਿਜ਼ਾਈਨ ਦਾ ਘੇਰਾ ਜਿਹੜਾ ਜੇ ਇਹਦਾ ਬਾਈ ਤੋਂ ਤੇਈ ਇੰਚ ਦਾ ਘੇਰਾ ਰੈਡੀ ਹੁੰਦਾ ਜੇ, ਬਤਾਲੀ ਇੰਚ ਲੈਂਥ ਰੈਡੀ ਹੁੰਦੀ ਜੇ।
ਬਿਨਾਂ ਦੁਪੱਟੇ ਤੋਂ ਜੇ ਡਿਜ਼ਾਈਨ ਵੇਖੀ ਜਾਇਓ ਤੇ ਸਕਰੀਨਸ਼ਾਟ ਲੈ ਕੇ ਆਪਣੇ ਆਰਡਰ ਜਿਹੜੇ ਆ ਉਹ ਡਨ ਕਰੀ ਜਾਓ। ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ 'ਚ। ਸਿੰਗਲ ਸੂਟ ਵੀ ਤੁਸੀਂ ਲੈ ਸਕਦੇ ਜੇ। ਆ ਵੀ ਸੋਹਣਾ ਜਿਹਾ ਵਰਕ ਚੈੱਕ ਕਰ ਲਿਓ, ਡਿਜ਼ਾਈਨ ਚੈੱਕ ਕਰ ਲਿਓ ਤੇ ਇਹਦਾ ਵੀ ਤੁਸੀਂ ਨੈਕ ਦਾ ਵਰਕ ਵੇਖ ਸਕਦੇ ਜੇ ਹੈਵੀ, ਤੇ ਸੂਟ ਦਾ ਸੇਮ ਕਲਰ ਓਰੀਜਨਲ ਤੁਹਾਨੂੰ ਵੀਡੀਓ ਵਾਲਾ ਮਿਲ ਜੂਗਾ। ਰੇਟ ਸੇਮ ਉਹੀ ਅੱਠ ਸੌ ਪੰਤਾਲੀ ਰੁਪਏ। ਇਹ ਆ ਗਿਆ ਜੇ ਗ੍ਰੇ ਮਾਊਸ ਜਿਹਾ ਕਲਰ ਜੇ, ਬਹੁਤ ਸੋਹਣਾ ਜਿਹਾ, ਤੇ ਇਹ ਵੀ ਤੁਸੀਂ ਬੁੱਕ ਕਰ ਸਕਦੇ ਜੇ ਪੰਜ ਸੌ ਪੰਤਾਲੀ ਰੁਪਈਆਂ 'ਚ ਸ਼ਿਪਿੰਗ ਫ੍ਰੀ ਦੇ ਨਾਲ। ਤੇ ਆਹ ਡਿਜ਼ਾਈਨ ਆ ਗਿਆ ਜੇ ਬਹੁਤ ਜ਼ਿਆਦਾ ਪਿਆਰਾ ਤੇ ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ ਰਹਿਣ ਵਾਲਾ ਡਿਜ਼ਾਈਨ। ਤੇ ਕਲਰ ਆ ਗਿਆ ਜੇ ਇਹਦਾ ਪੀਚ, ਜਿਹਦੇ ਵਿੱਚ ਫਰੋਜੀ ਕਲਰ ਦਾ ਵਰਕ ਜੇ, ਨੈਕ ਦੇ ਉੱਤੇ ਵੀ ਸੇਮ ਇਦਾਂ ਮਿਲ ਜੂਗਾ ਤੁਹਾਨੂੰ। ਤੇ ਰੇਟ ਆਉਣਾ ਜੇ ਪੰਜ ਸੌ ਪੰਤਾਲੀ ਰੁਪਏ ਸ਼ਿਪਿੰਗ ਫ੍ਰੀ ਦੇ ਨਾਲ ਆਲ ਓਵਰ ਇੰਡੀਆ ਦੇ ਵਿੱਚ। ਤੇ ਆ ਵੀ ਸੋਹਣਾ ਜਿਹਾ ਮਸਲੀਨ ਦਾ ਸੂਟ, ਜਿਹਦੇ ਵਿੱਚ ਵਰਕ ਤੁਸੀਂ ਵੇਖ ਸਕਦੇ ਜੇ ਬਹੁਤ ਜ਼ਿਆਦਾ ਸੋਹਣਾ, ਇਹਦੇ ਵਿੱਚ ਵਾਈਨ ਸ਼ੇਡ ਦੇ ਨਾਲ। ਰੇਟ ਸੇਮ ਉਹੀ ਸ਼ਿਪਿੰਗ ਫ੍ਰੀ ਦੇ ਨਾਲ ਪੰਜ ਸੌ ਪੰਤਾਲੀ ਦਾ ਸੂਟ। ਅੱਗੇ ਆ ਗਈ ਸੋਹਣੀ ਜੀ ਕਰੀਮ ਸ਼ੇਡ, ਤੇ ਇਹ ਵੀ ਤੁਸੀਂ ਵੇਖ ਸਕਦੇ ਜੇ, ਚੈੱਕ ਕਰ ਸਕਦੇ ਜੇ। ਮਸਲੀਨ ਦੇ ਸੂਟ ਨੇ, ਦੁਪੱਟੇ ਤੋਂ ਬਿਨਾਂ ਨੇ। ਤੇ ਤੁਹਾਨੂੰ ਸਿਰਫ ਮੈਂ ਡਿਜ਼ਾਈਨ ਸੇਮ ਨੇ, ਸਿਰਫ ਤੁਹਾਨੂੰ ਕਲਰ ਤੇ ਥ੍ਰੈਡ ਵਰਕ ਹੀ ਦਿਖਾਉਣੇ ਆ ਮੈਂ। ਇਹ 'ਚ ਚੈੱਕ ਕਰ ਲਿਓ ਵੀ ਤੁਹਾਡੇ ਕੋਲ ਕਿਹੜੇ ਕਿਹੜੇ ਦੁਪੱਟੇ ਪਏ ਆ ਤੇ ਆਪਣੇ ਸੂਟ ਜਿਹੜੇ ਜੇ ਉਹ ਬੁੱਕ ਕਰ ਲਿਓ। ਆ ਵੀ ਮਸਲੀਨ ਦੇ ਉੱਤੇ ਜੇ ਵਰਕ ਇਹ 'ਚ ਵੀ ਬੜਾ ਪਿਆਰਾ ਜੇ ਤਿੱਲੇ ਦਾ ਤੇ ਨਾਲ ਇਹਦੇ ਵਿੱਚ ਥ੍ਰੈਡ ਦਾ ਵਰਕ ਆ। ਨੈਕ ਲਾਈਨ ਇਹਦੀ ਵੀ ਬੜੀ ਸੋਹਣੀ ਬਣੀ ਆ ਤੇ ਸ਼ਿਪਿੰਗ ਫ੍ਰੀ ਜੇ। ਰੇਟ ਸੇਮ ਉਹੀ ਪੰਜ ਸੌ ਪੰਤਾਲੀ ਰੁਪਏ। ਆ ਵੀ ਸੋਹਣਾ ਜਿਹਾ ਡਿਜ਼ਾਈਨ ਲੈ ਲਓ, ਸੇਮ ਡਿਜ਼ਾਈਨ ਤੇ ਸੇਮ ਕੁਆਲਿਟੀ, ਸੇਮ ਰੇਟ ਤੇ ਸੇਮ ਫੈਬਰਿਕ। ਅੱਗੇ ਆ ਗਿਆ light mouse colour, grey mouse, ਲਓ ਜੀ। ਤੇ ਅੱਗੇ ਆ ਗਿਆ ਜੇ ਲੱਡੂ ਪੀਲਾ ਕਲਰ। ਚੈੱਕ ਕਰੋ ਜੀ, ਆ ਵੀ ਸਕਰੀਨਸ਼ਾਟ ਲਿਓ ਤੇ ਆਪਣੇ ਆਰਡਰ ਜਿਹੜੇ ਜੇ ਫਾਈਨਲ ਕਰੋ। ਸਟਾਕ ਮਸਾਂ ਰਿਪੀਟ ਹੋਇਆ ਜੇ ਫੇਰ ਇੱਕ ਵਾਰੀ ਆਪਣੇ ਕੋਲ। ਤੇ ਅੱਗੇ ਆ ਗਿਆ ਜੇ ਮੂੰਗੀਆ ਸ਼ੇਡ, ਮੂੰਗੀਆ ਬਹੁਤ ਸੋਹਣਾ ਕਲਰ ਜੇ ਤੇ ਇਹ ਵੀ ਤੁਸੀਂ ਬੁੱਕ ਕਰ ਸਕਦੇ ਜੇ ਸ਼ਿਪਿੰਗ ਫ੍ਰੀ ਦੇ ਨਾਲ। ਕਲਰ ਆ ਗਿਆ ਸੀ ਗ੍ਰੀਨ, ਇਹ ਵੀ ਤੁਸੀਂ ਬੁੱਕ ਕਰੋ ਜਲਦੀ ਜਲਦੀ, ਆਪਣੇ ਆਰਡਰ ਜਿਹੜੇ ਜੇ ਫਾਈਨਲ ਕਰੋ। ਤੇ ਆਹ ਕਲਰ ਹੈਗਾ ਜੇ ਆਪਣੇ ਕੋਲ ਵੀਡੀਓ ਦਾ ਲਾਸਟ ਕਲਰ, ਤੇ ਡਿਜ਼ਾਈਨ ਤੁਸੀਂ ਵੇਖ ਸਕਦੇ ਜੇ। ਇਹ ਸੂਟ ਆਪਾਂ ਜਿਹੜੇ ਤੁਹਾਨੂੰ ਦੇ ਦਿੱਤੇ ਆ, ਇਹਨਾਂ ਦੇ ਵਿੱਚ ਆਪਣੇ ਕੋਲ ਇਹਨਾਂ ਸੂਟਾਂ ਦੇ ਵਿੱਚ ਵੀ ਤੁਹਾਨੂੰ ਸੂਟ ਮਿਲ ਜਾਣਗੇ, ਕੁਆਲਿਟੀ ਉਹ ਕੁਆਂਟੀਟੀ ਇਹਨਾਂ 'ਚ ਵੀ ਮਿਲ ਜੂਗੀ। ਤੇ ਬਾਕੀ ਸਿੰਧੀ ਬੂਟੀ ਦੇ ਜਿਹੜੇ ਸੂਟ ਨੇ ਉਹਨਾਂ ਦੇ ਵਿੱਚ ਵੀ ਤੁਹਾਨੂੰ ਸਾਰੇ ਸੂਟ ਜਿਹੜੇ ਜੇ ਮਿਲ ਜਾਣਗੇ। ਇਹਨਾਂ ਦਾ ਫੈਬਰਿਕ ਆਉਣਾ ਜੇ ਸ਼ਿਮਰ ਦਾ। ਤੇ ਬਾਕੀ ਹੋਰ ਨਵੇਂ ਸੂਟ ਤੇ ਨਵੀਆਂ ਵੀਡੀਓ ਵੇਖਣ ਲਈ ਮੇਰੇ YouTube channel ਨੂੰ ਸਬਸਕ੍ਰਾਈਬ ਕਰ ਲਿਓ, Instagram page ਨੂੰ ਕਰ ਲਿਓ ਫੋਲੋ ਜੀ। ਤੇ ਆਪਾਂ ਫੇਰ ਮਿਲਾਂਗੇ ਤੁਹਾਨੂੰ ਨਵੀਂ ਵੀਡੀਓ ਦੇ ਨਾਲ ਤੇ ਨਵੇਂ ਸੂਟਾਂ ਦੇ ਨਾਲ। ਇੱਥੇ ਬੁਲਾਉਂਦੇ ਆ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।